ਜੋ ਜਿਹੜੇ ਪ੍ਰਵਾਸੀ ਮਜ਼ਦੂਰ ਦੀ ਗੱਲ ਕਰਦੇ ਪਏ ਜਿੰਨੇ ਮਾਰਿਆ ਉਹ ਤੁਹਾਡੇ ਡੇਰੇ ਤੇ ਰਹਿੰਦਾ ਸੀ ਹਾਂਜੀ ਪਿੱਲੂ ਕਾਫੀ ਚਿਰ ਤੋਂ ਇੱਥੇ ਰਹਿੰਦਾ ਸੀ ਕਿ 15 ਦਿਨ ਤੋਂ ਮੇਰੀ ਵੀ ਮਾਤਾ ਦੀ ਡੈਥ ਹੋ ਗਈ ਸੀ ਤੇ ਫਿਰ ਮੇਕੋ ਕਹਿੰਦਾ ਵੀ ਮੈਂ ਕਿਹਾ ਵੀ ਮੇਰੇ ਨਾਲ 4-5 ਦਿਨ ਲਵਾ ਦੇ ਉਹਨੇ ਚੱਲ ਜਾਣਾ ਸੀ ਮੈਨੂੰ ਕਹਿੰਦਾ ਵੀ ਮੈਂ ਚੱਲ ਜਾਣਾ ਵਾ 10 10-15 ਦਿਨ ਰਹਿਣਾ ਮੈਂ ਤਾਂ ਮੈਂ ਕਿਹਾ ਚੱਲ ਮੈਂ ਕੋ 500 ਰੁਪਏ ਦਿਹਾੜੀ ਮੈਂ ਤੈਨੂੰ ਦੇ ਦਿਆ ਕਰੂੰਗਾ ਜਿੰਨੇ ਕਿ ਮੇਰੀ ਮਾਤਾ ਦੀ ਡੈਥ ਹੋਈ ਉਹਨੇ ਕਿ ਕਰਿਆਲਾ ਇੱਥੇ ਤੇ ਕਹਿੰਦਾ ਰਿਆਲੇ ਨਾ ਵਾ ਬਸ ਕੋਈ ਰਾਤੀ ਰੋਟੀ ਰੋਟੀ ਲੈ ਗਿਆ ਕਹਿੰਦਾ ਮੈਂ ਕਿਹਾ ਵੀ ਨਾ ਮੈਂ ਉਹਨ ਨਾ ਮੈਂ दारू ਪੀਂਦ ਦੇਣੀ ਆ। ਕਹਿੰਦਾ ਮੈਂ ਭਾਜੀ ਕੁਝ ਨਹੀਂ ਕਰਤਾ ਹੂੰ। ਫਿਰ ਬਾਅਦ ਵਿੱਚ ਸਾਡੇ ਸਾਡੇ ਇੱਕ 9 ਵਜੇ ਦੇ ਕਰੀਬ ਮੈਨੂੰ ਫੋਨ ਆਇਆ ਉਹਦਾ। ਕਹਿੰਦਾ ਵੀ ਮੇਰੇ ਮੰਗੀ ਨੇ ਨਾ ਮੇਰੇ ਸਿਰ ਮੇ ਸੱਟ ਲਗਾ ਦਿਆ ਹੈ। ਅੱਛਾ। ਐਸੇ ਕਰਕੇ ਤੇ ਮੈਂ ਕਿਹਾ ਕੁਝ ਨਾ ਕਰੀ ਆਪਣੇ ਡੇਰੇ 'ਤੇ ਚਲਾ ਜਾ ਤੂੰ ਬੈਠ ਉਧਰ ਬੈਠਾ ਇਹੀ ਆ ਗਏ। ਮੈਂ ਸਰਪੰਚ ਸਭ ਨੂੰ ਫੋਨ ਕੀਤਾ ਸੀ ਉਸੇ ਵੇਲੇ ਚੱਕਿਆ ਮੁੱਠ ਚੱਕਰ ਮੰਡ ਪਹੁੰਚੇ ਆ। ਬਾਅਦ ਵਿੱਚ ਲੱਗਾ ਪਤਾ ਲੱਗਾ ਕਿ ਮੰਗੀ ਨੇ ਦੀ ਡੈਥ ਹੋ ਗਈ ਹੈ। ਇੰਨਾ ਕਿ ਉੱਤੇ ਬਾਕੀ ਕੁਝ ਨਹੀਂ ਸਮਝ ਲੱਗੀ ਆ ਅਸੀਂ ਆ ਪਜਲ ਹੋਏ ਫਿਰਦੇ ਆ ਵੀ ਕੀ ਬਹੁਤ ਮਾੜਾ ਹੋਇਆ ਉਹ ਘਟਨਾ ਇਹ ਮਾੜੀ ਹੋਈ ਕਿਹੜੀ ਚੀਜ਼ ਨਾਲ ਤਬਾਰ ਕੀਤਾ ਉੱਤੇ ਦੱਸਦਾ ਵੀ ਉਹ ਕਹਿੰਦਾ ਵੀ ਮੇਕੋ ਵੀ ਡੰਡਾ ਹੀ ਛੋੜਾਇਆ ਫੜਿਆ ਮੈਂ ਉਹਦੇ ਵੀ ਉਹਨੇ ਹਾਂ ਰਾਡ ਜੀ ਮੇਕੋ ਹੀ ਫੜੀ ਪਈ ਸੀ ਮੇਰੇ ਪਿੱਛੇ ਉਹਨੇ ਮਾਰਿਆ ਬਾਅਦ ਚ ਮੈਂ ਉਹਦੇ ਮਾਰਤਾ ਉਹਦੇ ਦੱਸਣ ਮੁਤਾਬਕ ਤੇ ਬੋਲਦਾ ਕਿ ਮੈਂ ਮੈਂ ਮਾਰਿਆ ਵਾ ਉਹਨੇ ਮੇਰੇ ਮਾਰਿਆ ਮੈਂ ਉਹਦੇ ਮਾਰ ਦਿਆ ਬਸ ਇਤਨੀ ਇੰਨੀ ਗੱਲ ਹੋਈ ਦੱਸੋ ਜੋਂ ਆਪਣੇ ਘਰ ਦੇ ਗਾੜੀ ਖੜਾ ਮੰਗੀ ਮੋਟਰਸਾਈਕਲ ਲੈ ਕੇ ਮੰਡੂ ਨਹੀਂ ਚੱਲਦਾ ਤੇ ਮੈਂ 2 ਦਿਨ ਪਹਿਲਾਂ ਲੈਂ ਖਰਾਬ ਹੋ ਗਈ ਸੀ ਤੋਂ ਮੈਂ ਠੀਕ ਕਰਾਈ ਸੀ ਬੱਤੀ ਆਇਆ ਉਹ ਤੇ ਮੈਂ ਦੇਖਣਾ ਚਾਹ ਰਿਹਾ ਵੀ ਮੇਰੀ ਮੋਟਰ ਚੱਲਦੀ ਆ ਕਿ ਨਹੀਂ ਚੱਲਦੀ ਤੇ ਮੈਂ ਖੜਾ ਮੈਨੂੰ ਕਿਹਾ ਜਾਣਾ ਮੰਡਾ ਮੈਂ ਕਿਹਾ ਜਾਣਾ ਰਹਾ ਯਾਰ ਮੋਟਰ ਦੇਖ ਆਵਾ ਵੀ ਚੱਲੀ ਵੀ ਆ ਕਿ ਨਹੀਂ ਚੱਲੀ ਵੀ ਜਦੋਂ ਮੈਂ ਗਿਆ ਉੱਥੇ ਤੇ ਇਹ ਉੱਥੇ ਬਾਬੇ ਨੇ ਜਾ ਕੇ ਆਫਸਰ ਤੇ ਖੁਮਸਤੀ ਕਰਨ ਲੱਪੇ ਬਾਬਾ ਦੇ ਦੇ ਰਿਹਾ ਫੇਕ ਲੀਣਾ ਪਿਆਰ ਕਰਦਾ ਉਹ ਬਾਬਾ ਜੀ ਕਹਿੰਦਾ ਮੇਰੀ ਰੋਟੀ ਕਰ ਦੇ ਮੈਂ ਪੈਂਦੇ ਜਾਣਾ ਬਾਬੇ ਨਾਲ ਇਦਾਂ ਗਾਲਾਂ ਗਾਲੀ ਆਸੇ ਮਜ਼ਾਕ ਨਾਲ ਗਾਲੋਬਾਰੀ ਕਰਦੇ ਰਹੇ ਇੱਕ ਦੇ ਡੇਰੇ ਦੇਖੀ ਇਹਨੇ ਸ਼ਰਾਬ ਨਾਲ ਪੂਰਾ ਪ੍ਰਜਾਸ ਉਹ ਭਈਆ ਆਹੋ ਇਹ ਉੱਥੋਂ ਤੁਰੇ ਆਵੇ ਦੇਦੇ ਜੋ ਆਪਣੇ ਨੂੰ ਗਾਲਾਂ ਪਾਣ ਕਰਦਾ ਆਵੇ ਬਹੁਤ ਗੰਦੀਆਂ ਗਾ ਕਰਦਾ ਪੰਜਾਬੀਆਂ ਨੂੰ ਤੇ ਮੰਗੀ ਉੱਠਿਆ ਥੱਲੇ ਬੈਠਾ ਇਹ ਮੈਂ ਤੇ ਬਾਬਾ ਮੰਨਦੇ ਵਿੱਚ ਥੱਲੇ ਮੰਗੀ ਥੱਲੇ ਬੈਠਾ ਉਹ ਗਾਲਾ ਬਾਲਾ ਮੰਗੀ ਉੱਠਿਆ ਕਹਿੰਦਾ ਕਿ ਨੂੰ ਗਾਲਾ ਕਰਦਾ ਹੋਇਆ ਉਹ ਮੰਗੀ ਨਾ ਹੱਥੋਂ ਪਤੀ ਹੋ ਗਿਆ ਤੇ ਬਾਬਾ ਉੱਠਿਆ ਇਹਨਾਂ ਨੇ ਛੜਾਉਣ ਲਾ ਪੈਂ ਮੈਂ ਕਿਹਾ ਛੜਾ ਦੇ ਬਾਬਾ ਕੁਝ ਉਹ ਮੰਗੀ ਦੇ ਪਹਿਲਾਂ ਕਿ ਮੁੰਨੀ ਅਸੀਂ ਛੋੜੀ ਜੀ ਲੱਕੜੀ ਉਹ ਇਹਦੇ ਸਿਰ ਤੇ ਮਾਰੀ ਉਹਦੇ ਕੰਨੋਂ ਲੋਹ ਨਿਕਲ ਰਭੀ ਜੇ ਬੋਲਦਾ ਬਾਅਦ ਚ ਵੀ ਇੱਕ ਵਾਰ ਆਸੀ ਉਹਨੇ ਪੈਂਟ ਉੱਠ ਕੇ ਇਨ ਚਾਲ ਨਾ ਇੱਕ ਮਿੰਟ ਦੀ ਮਾਰ ਤੇ ਉੱਥੇ ਨਾ ਜਦੋਂ ਦੇਖਿਆ ਮੈਂ ਉਹ ਕੰਮ ਜਦੋਂ ਮੈਂ ਆਇਆ ਕਿ ਯਾ ਦੇਖਿਆ ਜੋ ਠੰਡਾ ਪਿਆ ਕੁਛ ਨਹੀਂ ਇਕਦਮ ਬਰਗਿਆ ਤੇ ਮੈਂ ਭੱਜਾਂ ਸਾਡਾ ਦੇਰਾਵਾ ਆਪਣਾ ਨਿਰਾ ਬੇੜੀ ਚ ਮੈਂ ਕਿਹਾ ਉਹਨੂੰ ਜਾ ਕੇ ਪ੍ਰਧਾਨ ਨੂੰ ਫੋਨ ਕਰਦਾ ਜੋ ਮੈਂ ਉਹਦੇ ਨੂੰ ਗਿਆ ਤੇ ਮੈਨੂੰ ਲਾਈਟ ਦੇਖੀ ਨਹੀਂ ਰਾਜੂ ਦੇ ਨਾਲ ਮੈਂ ਕਿਹਾ ਬੰਦੇ ਆਉਂਦੇ ਆ ਫਿਰ ਮੈਂ ਇਹਨਾਂ ਨੂੰ ਭੱਜਾ ਇਹਨਾਂ ਨੂੰ ਦੱਸਿਆ ਨਾ ਕਿ ਮੈਂ ਹੱਬ ਯੱਕ ਮੰਗੀ ਖਤੋਂ ਕਰਦਾ ਫਿਰ ਸਰ ਜਿਹੜਾ ਮਰਡਰ ਹੋਇਆ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ ਇਹ ਕੌਣ ਸੀ ਵਿਅਕਤੀ ਜਿਹਨੇ ਮਰਦ ਕੀਤਾ ਦੇਖੋ ਜੀ ਜਿਹਦਾ ਮਰਡਰ ਹੋਇਆ ਉਹਦਾ ਨਾਮ ਮੰਗੀ ਤੇ ਜਿੰਨੇ ਕੀਤਾ ਵਾ ਮਰਡਰ ਉਹਦਾ ਨਾਮ ਸੁਨੀਲ ਕੁਮਾਰ ਕਿਸ ਤਰ੍ਹਾਂ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਇਹ ਰਾਤ ਕੋਈ 10 ਵਜੇ ਮੈਨੂੰ ਮੈਂਬਰ ਸਾਹਿਬ ਰਾਜ ਕੁਮਾਰ ਦਾ ਟੈਲੀਫੋਨ ਆਇਆ ਵੀ ਇਦਾਂ ਇਦਾਂ ਕਰਕੇ ਮੰਡ ਕੋ ਆਪਣੇ ਮੰਗੀ ਤੇ ਬਈਆ ਲੜ ਪਿਆ ਈ ਐਮ ਨੂੰ ਕਹਿੰਦੇ ਚਲੋ ਚੱਲੀ ਆਪਾਂ ਜਾਣਾ ਮੈਂ ਕਿਹਾ ਚੱਲ ਠੀਕ ਆ ਜਾ ਉਸੇ ਟਾਈਮ ਹੀ ਅਸੀਂ ਮੰਡ ਨੂੰ ਤੁਰ ਪਏ ਮੰਡ ਨੂੰ ਜਾਣਦੇ ਆ ਰਸਤੇ ਦੇ ਵਿੱਚ ਸਾਡੇ ਚਾਚਾ ਜੀ ਆਈ ਵੀ ਕਿਤੇ ਨਾਲ ਹੀ ਸੀ ਇਹ ਮੌਕੇ ਤੇ ਸੀ ਤੇ ਮੌਕੇ ਤੇ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਵਾ ਇਹਨਾਂ ਨੇ ਸਾਨੂੰ ਰਸਤੇ ਦੀ ਦੱਸ ਦਿੱਤਾ ਕਿ ਆ ਗੱਲ ਹੋ ਗਈ ਆ ਕਿ ਮੰਗੀ ਦੀ ਤੇ ਡੈਥ ਹੋ ਗਈ ਆ ਅਸੀਂ ਮੌਕਾ ਜਾ ਕੇ ਦੇਖਿਆ ਵਾ ਤੇ ਉੱਥੇ ਜਾ ਕੇ ਦੇਖਿਆ ਵੀ ਮੰਗੀ ਦੇ ਐ ਲੜੇ ਦੋਨੇ ਆ ਇੰਨੇ ਕਿਤੇ ਮੰਗੀ ਨੇ ਉਹਦੇ ਬਈਏ ਦੇ ਦੱਸਣ ਮਤਾ ਕਿਉਂਕਿ ਉਹ ਤਾਂ ਸੁਰਤ ਚਾ ਉਹਦੇ ਦੱਸਣ ਮਤਾ ਆ ਕਿ ਇੰਨੇ ਪਹਿਲਾਂ ਮੇਰੇ ਮਾਰੀ ਆ ਤੇ ਮੈਂ ਮੁੜ ਕੇ ਇਹਦੇ ਮਾਰੀਆਂ ਤੇ ਮੈਂ ਮੈਂ ਹੀ ਮਾਰਿਆ ਵਾ ਜਦੋਂ ਹੀ ਉਹਦਾ ਜਾ ਕੇ ਪੁੱਛਿਆ ਵਾ ਤੇ ਹੀ ਮੌਕੇ ਤੇ ਫਿਰ ਪੁਲਿਸ ਮੰਗਾਲੀ ਆ ਪੁਲਿਸ ਨੇ ਆਣ ਕੇ ਵੀ ਪੁੱਛਿਆ ਉਹਨਾਂ ਨੇ ਕਿਹਾ ਹਾਂ ਮੈਂ ਮਾਰਿਆ ਮੇਰੇ ਇੰਨੇ ਮਾਰਿਆ ਸੀ ਮੈਂ ਇਹਨੂੰ ਮਾਰਿਆ ਤੇ ਮੌਕੇ ਤੇ ਡੇੜੀ ਡੈੱਡ ਬਾਡੀ ਆ ਉਹ ਉਹਨਾਂ ਨੇ ਸਿਵਲ ਹਸਪੀਟਲ ਲਗੇ ਸੀ ਜਮਾਂ ਕਰਾਉਣ ਲਈ ਤੇ ਜਿਹੜਾ ਬੰਦਾ ਮੌਕੇ ਤੇ ਫੜ ਕੇ ਤੇ ਉਹਨੂੰ ਥਾਣੇ ਲੈ ਗਏ ਸੀ। ਗਲਾ ਮੰਗਤਰਾਮ ਮੰਗਿਆ ਇਹ ਛੇ ਸੱਤ ਪੰਜ ਛੇ ਮਹੀਨੇ ਤੋਂ ਆਪਣੇ ਸੰਡੂ ਦੇ ਕੋਲ ਰਹਿੰਦਾ ਸੀ ਤਿੰਨ ਚਾਰ ਦਿਨ ਹੋ ਗਏ ਇਹਨੂੰ ਇੱਥੇ ਪਿੰਡ ਆਇਆ ਇਹਨੂੰ ਚਾਰ ਪੰਜ ਦਿਨ ਨਹੀਂ ਹੋਏ ਸੀ। ਪਿੰਡ ਆਏ ਜਦੋਂ ਇਹ ਪਿੰਡੋਂ ਆਉਂਦਾ ਅਕਸਰ ਮਤਲਬ ਜਿੱਦਾਂ ਸਾਡੀ ਡੇਰੇ ਤੇ ਚੱਲ ਜਾਂਦਾ ਵਾ ਰਹਿੰਦਾ ਵਾ। ਤੇ ਇਹ ਦੇਰੇ ਤੇ ਗਿਆ ਵਾ ਤੇ ਮੋਟਰਸਾਈਕਲ ਲੈ ਕੇ ਗਿਆ ਉਹ ਮੋਟਰਸਾਈਕਲ ਤੇ ਵਾਪਸ ਆ ਜਾਣਾ ਸੀ ਤੇ ਮਤਲਬ ਜਿਹੜੀ ਉਹ ਲੜਾਈ ਹੋਣ ਕਰਨ ਉਹਦੀ ਜਿਹੜੀ ਡੈਥ ਹੋ ਗਈ ਕਿ ਪਹਿਲਾਂ ਕੋਈ ਰੰਜਿਸ਼ ਇਹਨਾਂ ਤੇ ਆ ਕਿਸੇ ਆਸੂ ਨਹੀਂ ਨਹੀਂ ਰੰਜਿਸ਼ ਕੋਈ ਨਹੀਂ ਸੀ ਰੰਜਿਸ਼ ਕੁਛ ਨਹੀਂ ਉਹ ਬਈ ਇਹਦਾ ਤੇ ਇਹਦਾ ਤਾਂ ਕੋਈ ਲੈਣ ਦੇਣੀ ਨਹੀਂ ਨਾ ਕੋਈ ਗੱਲਬਾਤ ਸੀ ਕੋਈ ਰੰਜਿਸ਼ ਵਾਲੀ ਗੱਲ ਨਹੀਂ ਅਚਾਨਕ ਕੀ ਹੋਇਆ ਮੌਕੇ ਤੇ ਉਹ ਮਤਲਬ ਇਹ ਸਾਨੂੰ ਨਹੀਂ ਪਤਾ ਸਾਡੇ ਜਾਣ ਤੋਂ ਪਹਿਲਾਂ ਝਗੜਾ ਵੀ ਹੋ ਚੁੱਕਾ ਸੀ ਤੇ ਸਾਡੇ ਜਾਣ ਤੋਂ ਪਹਿਲੇ ਉਹ ਡੈਥ ਵੀ ਹੋ ਚੁੱਕੀ ਸੀ ਅਸੀਂ ਤਾਂ ਜਾ ਕੇ ਉੱਥੇ ਜੇ ਉਹ ਦੇਖਿਆ ਡੈਥ ਹੋ ਚੁੱਕੀ ਸੀ ਸਾਨੂੰ ਚਾਚਾ ਜੀ ਨੇ ਰਸਤੇ ਚ ਚਾ ਸਾਡੇ ਚਾਚਾ ਬਰਕਦੰਸੀ ਜੀ ਇਹਨਾਂ ਨੇ ਇਹ ਭੱਜੇ ਆਉਂਦੇ ਹੀ ਉਧਰੋਂ ਪਹਿਲੋ ਚਲੇ ਹੂੜ ਡੇਰੇ ਤੇ ਦੱਸਣ ਵੀ ਤੁਹਾਨੂੰ ਟੈਲੀਫੋਨ ਕਰਾਉਣਾ ਸੀ ਕਿ ਜਦੋਂ ਇਹਨਾਂ ਮੋਟਰਸਾਈਕਲ ਦੀ ਮੰਡ ਨੂੰ ਲੈਂਟ ਦੇਖੀ ਆ ਜਾਂਦੀ ਤੇ ਇਹ ਫੇਰ ਸਾਡੇ ਵੱਲ ਨੂੰ ਭੱਜੇ ਆਏ ਇਹਨਾਂ ਦਾ ਵੀ ਸਾਹ ਨਾ ਸਾਹ ਨਹੀਂ ਲੜਦਾ ਸਾਨੂੰ ਜਦੋਂ ਇਹਨਾਂ ਪੂਰੀ ਤਰ੍ਹਾਂ ਦੱਸ ਨਹੀਂ ਸਕਦੇ ਸੀ ਵੀ ਵੀਰ ਆ ਫਿਰ ਇਹਨਾਂ ਨੂੰ ਖਿਲਾੜ ਕੇ ਮੋਟਰਸਾਈਕਲ ਪੁੱਛਿਆ ਵੀ ਕੀ ਹੋਇਆ ਕਹਿੰਦੇ ਮੰਗੀ ਦੇ ਸਾਟਾਂ ਲੱਗੀਆਂ ਤੇ ਮੰਗੀ ਦੀ ਡੈਥ ਹੋ ਗਈ ਹਾਂਜੀ ਸਰ ਜਿਹੜਾ ਮੰਡ ਰਾਪੁਰ ਰਹੀਆਂ ਜਿੱਥੇ ਇੱਕ ਕਤਲ ਹੋਇਆ ਜੀ ਉਸ ਬੰਦੀ ਜਾਣਕਾਰੀ ਦਿਓ ਅੱਛਾ ਇਹ ਕੱਲ ਰਾਤ ਦੀ ਗੱਲ ਹੈਗੀ ਆ ਸਾਨੂੰ ਰਾਏਪੁਰਾਇਆ ਮੰਡ ਤੋਂ ਇੱਕਦਾ ਫੋਨ ਆਇਆ ਸਾਡੇ ਨੌਨ ਦਾ ਕਿ ਰਾਏਪੁਰਾਇਆ ਨਾ ਜਿਹੜਾ ਸਟੀਪਲ ਵਿਧਾਨ ਦਾ ਡੇਰਾ ਹੈਗਾ ਮੰਡ 'ਚ ਉੱਥੇ ਮਜ਼ਦੂਰ ਕੰਮ ਕਰਦੇ ਆ ਕਿ ਉੱਥੇ ਉਹਨਾਂ ਨੇ ਕਿਦਾ ਕਤਲ ਕਰਦਾ ਹੈਗਾ ਤੇ ਮੌਕੇ ਤੇ ਕੁਝ ਰਿਪੋਰਟ ਦੇ ਕਰੋ ਅਸੀਂ ਗਏ ਉੱਥੇ ਰਾਪੁਰਾਇਆ ਦਾ ਇੱਕ ਮੁੰਡਾ ਸੀਗਾ ਮਨਕਤਰਾਂ ਵੀ ਤੇਸ ਮੰਗਲ ਉਹਦੀ ਉਮਰ ਕਰੀਬ 45 ਸਾਲ ਹੈਗੀ ਆ ਤੇ ਨਾਲ ਉਹਦੇ ਸੀਗਾ ਪ੍ਰਵਾਸੀ ਮਧੂਰ ਸੀ ਸੁਸ਼ੀਲ ਕੁਮਾਰ ਜੋ ਕਿ ਮਾਧੋਪੁਰ ਜਿਲ੍ਹਾ ਬਿਹਾਰ ਦਾ ਰਹਿਣ ਵਾਲਾ ਹੈਗਾ ਇਹ ਦੋਵਾਂ ਨੇ ਕਿਤੇ दारू ਪੀਦੀ ਸੀਗੀ दारू ਪੀਦੇ ਪਿੰਦੇ ਬੇਸਕਰ ਲੱਭਿਆ ਗਏ ਉਹ ਡੇਰੇ ਮਾਂਡ ਚ ਕਿਤੇ ਰਾਤ ਪਈ ਸੀ ਲੋਹੇ ਦੀ ਉਹ ਚੋਕ ਕੇ ਉਹਨੂੰ ਸਿਰ ਚ ਮਾਰ ਦਿੱਤੀ ਤੇ ਕੋਲ ਇੱਕ ਹੋਰ ਬੰਦਾ ਜੋ ਛਡਾਉਣ ਦੀ ਕੋਸ਼ਿਸ਼ ਕੀਤੀ ਪਰ ਦੇਖਦੇ ਦੇ ਉਹਨੇ ਇੱਕ ਹੋਰ ਮਾਰ ਦਿੱਤੀ ਉਹ ਇੰਨੇ ਨਾਲ ਸਿਰ ਚ ਗੋਣ ਦਾਗਲਾ ਆਪਾਂ ਦੇਖ ਪਿਆ ਥੱਲੇ ਤੇ ਉਹ ਮੌਕੇ ਤੇ ਨਹੀਂ ਮੌਤ ਹੋ ਗਈ ਫਿਰ ਅਸੀਂ ਮੌਕੇ ਤੇ ਗਏ ਆ ਡੈਡ ਬੋਡੀ ਲੱਗੀ ਹੋਈ ਨਹੀਂ ਫਿਰ ਤਿਹ ਲੋਰ ਬਿਲਕੁਲ ਚੀਜ਼ ਰੱਖੀ ਹੈਗੀ ਆ ਅੱਜ ਉਹਦੇ ਬਾਅਦ ਆਏ ਆਗੇ ਤੇ ਅਜੇ ਅਗਲੀ ਕਾਰਜ ਜਰਾ ਕਰਦੇ ਆਂ ਵੇ ਵਿਕਰੀ ਨੂੰ ਫੜ ਲੈ ਜੀ ਦੋਸੀ ਵਿਕਰੀ ਨੂੰ ਦੋਸੀ ਜਲਦੀ ਕਰਪਾਰ ਕਰ ਲਵਾਂਗੇ ਜੀ ਦੋਸੀ ਫਰਾਰ ਰਹੇ ਜੀ ਦੋਸੀ ਇਹ ਫਰਾਰ ਰਹੇ ਜੀ ਜਲਦੀ ਕਰਪਾਰ ਕਰ ਲਵਾਂਗੇ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੀਅਨ ਟੀਵੀ